ਹਾਂਜੀ, ਸਤਿ ਸ੍ਰੀ ਅਕਾਲ ਜੀ। ਇਹ ਕਿਹੜਾ ਬੰਨਣ ਦਿਆ? ਆਉਣਾ ਹੀ ਹੈ। ਵਿਖਾ ਕਬੂਤਰ, ਵਿਖਾ ਨਾਲ ਲੋਕਾਂ ਨੂੰ। ਪਹਿਲਾਂ ਵਿੱਚ ਪੂਛ ਵਿਖਾ। ਚਲੋ, ਇਹ ਆਇਆ ਕਬੂਤਰ, ਗਿਫਟ ਆਇਆ ਡਾਉਣਾ ਤੇ। ਹੂੰ ਮੋਜਾ ਹੋਣਾ। ਕਿੰਨੇ ਕਿੰਨੇ ਝਾੜੀਆਂ ਨੇ?
ਆਸਾ ਝਾੜਦੀਆਂ ਨੇ।
ਬੜੀਆਂ ਝਾੜਦੀਆਂ ਨੇ ਸਾਥ ਸਾਥ, ਤੇ ਬਾਹਰਲੀਆਂ ਤਿੰਨ ਰਹਿ ਗਈਆਂ ਦੀਆਂ। ਛੱਡ ਦੇ ਇਹਨੂੰ ਵੀ ਬੰਨ। ਕਬੂਤਰ ਲੱਗਾ ਜੋ ਬੰਨਣ, ਬੱਚਾ ਬੰਨਣ ਲੱਗਾ। ਅੱਜ ਵਾਹਵਾ ਧੁੱਪ ਲੱਗੀ ਤੇ ਬੱਚੇ ਬੁੱਚੇ ਸਾਰੇ ਕੱਢੇ ਸੀ ਜਾਲ ਦੇ ਉੱਤੇ ਨਾਲ ਹੀ। ਮੈਂ ਕਿਹਾ ਚਲੋ ਤੁਹਾਨੂੰ ਵੀ ਵਿਖਾਉਨੇ ਆ। ਵੇਖ, ਆ ਕੁਝ ਸਾਡੇ ਜਿਹੜੇ ਆ ਉੱਡਦੇ ਆ, ਗਿੱਜੇ ਆ ਬੈਠੇ ਦੋ ਆ, ਕੁਝ ਸਾਰੇ ਬੱਚੇ ਉੱਤੇ ਬੈਠੇ ਆ ਤਕਰੀਬਨ। ਤੇ ਡਿਵਰਮਿੰਗ ਕਿੱਦਣ ਕਰੀਏ ਆਪਾਂ ਹੁਣ? ਧੁੱਪਾਂ ਤੇ ਲੱਗਣ ਲੱਗ ਪਈਆਂ ਹੁਣ। ਸ਼ੁੱਕਰਵਾਰ ਕਰ ਦਈਏ? ਹੂੰ ਸ਼ੁੱਕਰਵਾਰ ਡਿਵਰਮਿੰਗ ਕਰਨੀ, ਫਿਰ ਨਾਲ ਹੀ ਵੀਡੀਓ ਬਣਾਵਾਂਗੇ। ਥੱਲੋਂ ਜਿਹੜੇ ਕਬੂਤਰ ਵਾ ਜਿਹੜੇ ਉਹ ਦੂਜੇ ਆ ਨਾ ਵੱਡੇ ਵੀ, ਉਹ ਵੀ ਤੈਨੂੰ ਕੱਟਣੇ ਪ- ਬੰਨਣੇ ਪੈਣੇ ਇੱਕ ਦੋ ਦਿਨ ਵਾਸਤੇ, ਉੱਤੇ ਛੱਡਣੇ ਪੈਣੇ ਤੈਨੂੰ ਸਾਰੇ। ਇੱਕ ਦਿਨ ਖੁੱਡਾ ਨਹੀਂ ਤੂੰ ਖੋਲਣਾ, ਬਾਹਰ ਨਹੀਂ ਕੱਢਣੇ ਪੈਣੇ। ਫਿਰ ਇੱਧਰ ਇੱਧਰਲੇ ਖੁੱਡੇ ਨੂੰ ਵੀ ਜਿੰਦਰਾ ਮਾਰ ਲਈ ਦੋਵਾਂ ਜੀ। ਇੱਧਰ ਨਰ ਛੱਡਦੀ, ਉੱਧਰ ਮਾਦੀਆਂ ਛੱਡਦੀ। ਜਿਹੜੇ ਥੱਲੋਂ ਵੱਡੇ ਕਬੂਤਰ ਆ ਨਾ, ਉਹਨਾਂ ਨੂੰ ਫਿਰ ਜਾਂ ਤੇ ਬੰਨ੍ਹ ਲਈ। ਡਿਵਰਮਿੰਗ ਦਾ ਤੁਹਾਨੂੰ ਤਰੀਕਾ ਦੱਸਿਆ ਤੇ ਇੱਕ ਦਿਨ ਪਹਿਲਾਂ ਦਸ ਵਜੇ ਦਾਣਾ ਪਾ ਦਿਓ। ਅੱਜ ਸ਼ੁੱਕ ਜਿੱਦਾਂ ਅੱਜ ਵੀਰਵਾਰ ਹੈ ਨਾ, ਵੀਰਵਾਰ ਦਸ ਗਿਆਰਾਂ ਵਜੇ ਦਾਣਾ ਪਾ ਦਿਓ ਤੇ ਸ਼ੁੱਕਰਵਾਰ ਸਵੇਰੇ ਦਸ ਗਿਆਰਾਂ ਵਜੇ ਡਿਵਰਮਿੰਗ ਕਰ ਦਿਓ। ਉਹ ਤੁਹਾਨੂੰ ਦੱਸਾਂਗੇ ਕਿਹੜੀ ਗੋਲੀ ਨਾਲ ਕਰਨੀ ਆ, ਕਿੱਦਾਂ ਕਰਨੀ ਆ। ਆਹ ਆਹ ਕਬੂਤਰ ਸੇਲ ਜੀ ਆੜ ਆ ਦੋਵੇਂ ਹੀ, ਸ਼ਾਹ ਪੂਛਾ ਵੀ ਤੇ ਆ ਵੀ ਲਾਲ, ਇਹ ਦੋਵੇਂ ਸੇਲ ਚ। ਆ ਵੀ ਆਹ ਸੇਲ ਆ ਕਬੂਤਰ। ਬੰਨਣ ਦਾ ਤਰੀਕਾ ਵੇਖੋ ਉਹਦੇ, ਇਹਨੇ ਵਿਚਲੀਆਂ ਝਾੜੀਆਂ ਵਾ ਤੇ ਬਾਹਰਲੀਆਂ ਤਿੰਨ ਤਿੰਨ ਬੰਨ੍ਹਤੀਆਂ, ਠੀਕ ਆ। ਤੇ ਕਬੂਤਰ ਉੱਤੇ ਥੱਲੇ ਹੋਵੇ ਬਸ, ਜ਼ਿਆਦਾ ਨਹੀਂ। ਬਾਹਰਲੀਆਂ ਤਿੰਨ ਤਿੰਨ ਬੰਨ੍ਹ ਕੇ ਨੇ ਛੱਡਤੀਆਂ। ਕੋਸ਼ਿਸ਼ ਕਰਿਆ ਕਰੋ ਰੀਲ ਦੇ ਧਾਗੇ ਨਾਲ ਤੇ ਚੰਗੀ ਤਰ੍ਹਾਂ ਬੰਨਿਆ ਕਰੋ, ਪਰ ਨਾ ਖਰਾਬ ਹੋਣ ਜਿਹੜੇ। ਕਈ ਤੇ ਟੇਪ ਵੀ ਲਾਉਂਦੇ ਆ। ਉਹ ਰਹਿਣ ਦੇ, ਨਾ ਨਾ ਨਹੀਂ, ਕਿਤੇ ਨਹੀਂ ਜਾਂਦਾ ਇਹ। ਛੱਡ ਦੇ ਵਿੱਚੋਂ ਨਾ ਬੰਨ। ਇਹਨੂੰ ਕੀ ਲੱਗਾ? ਪੰਜ ਮਹੀਨੇ ਇੱਥੇ ਰਿਹਾ ਵਾ ਤੇ ਇਹਨੂੰ ਇਹਨੇ ਕਿੱਥੇ ਜਾਣਾ? ਜਾਵੇ ਤੇ ਜਾਵੇ ਫਿਰ, ਇੰਨੀ ਕਾਹਦੀ ਟੈਨਸ਼ਨ ਲੈਣੀ।
ਲਓ ਆਹ ਗੋਲਿਆਂ 'ਚ ਉੱਡ ਕੇ ਜੋੜਾ ਹੀ ਇੱਥੇ ਗਿੱਜਾ। ਲੈ, ਉਹ ਬਹਿ ਗਿਆ ਜੀ। ਲਓ ਫੇਰ ਚੱਲਿਆ ਪਟਾਕਾ। ਅੱਜ ਮੌਸਮ ਵਾਹਵਾ ਸਾਫ਼ ਆ ਤੇ ਕਬੂਤਰ ਵੀ ਉੱਡਣ ਦੇ ਕਾਫੀ ਲੋਕਾਂ ਦੇ ਇੱਧਰੋਂ ਹੀ। ਹੈਂ, ਆਵੇ ਫੇਰ ਜੋੜਾ ਉੱਡ ਗਏ। ਸਾਡੇ ਬੈਠੇ ਅਜੇ, ਅਸੀਂ ਨੇ ਆਪ ਨਹੀਂ ਉਡਾਏ। ਬੱਚੇ ਬੁੱਚੇ ਸਾਰੇ ਲੱਗ ਗਏ ਚਾਲ ਤੇ। ਹੁਣ ਅਜੇ ਨਵੇਂ ਖੋਲੇ ਨਹੀਂ ਆ, ਜਿਹੜੇ ਬੰਨੇ ਕੱਲ੍ਹ ਪਰਸੋਂ, ਉਹਨਾਂ ਨੂੰ ਅਜੇ ਲਾਉਣਾ।
ਇਹ ਨਿਸ਼ਾਨੀ ਲਾਤੀ।
ਰੰਗ ਲਾਤਾ ਇਹਨੂੰ। ਬਾਹਰਲੀਆਂ ਬੰਦੀਆਂ ਛੱਡ ਦੇ, ਕੋਈ ਨਹੀਂ, ਇਹਨੂੰ ਕੀ ਹੋਣ ਲੱਗਾ ਡਾ ਇਹਨੂੰ ਕੀ ਆ, ਇਹਨੇ ਕਿੱਥੇ ਜਾਣਾ। ਇੱਕ ਦੋ ਵਾਰੀ ਇਹਨੇ ਬਹਿਣਾ ਵਾ ਜਾਲ ਦੇ ਉੱਤੇ, ਬਾਅਦ ਚ ਚੱਲ ਵੀ ਸੈੱਟ। ਇਹਦੇ ਚ ਕੀ ਹੈ, ਹੁਣੇ ਚੜਿਆ ਰਿਹਾ ਜਾਲ ਦੇ ਉੱਤੇ, ਜਾਂ ਇਹਨੇ ਬੰਨੇ ਤੇ ਚੜ੍ਹ ਜਾਣਾ ਜਾਂ ਜਾਲ ਤੇ ਚੜ੍ਹ ਜੂਗਾ। ਅੰਦਰੋਂ ਸਾਰੇ ਕੱਢ ਲਾਓ, ਆੜੇ ਅੰਦਰ ਬੜੇ ਆ। ਉਹ ਪਰਲੇ ਬੰਨੇ ਉਹ ਫੱਟੇ ਤੇ ਬ- ਉਹ ਬੂਹੇ ਤੇ ਬੈਠਾ ਈ, ਉਹਨੂੰ ਥੱਲੇ ਕਰ, ਇਹਨਾਂ ਨੂੰ ਕੱਢ। ਧੁੱਪ ਵਾਹਵਾ ਲੱਗ ਗਈ ਹੁਣ ਤੇ ਅੱਜ, ਵਾਹਵਾ ਸੂਰਜ ਲੱਗ ਗਿਆ, ਹੁਣ ਚਮਕ ਗਈ ਜੋ ਵਾਹਵਾ, ਕੜਾਕੀ ਧੁੱਪ ਲੱਗੀ ਇੱਧਰ ਹੁਣ ਅੱਜ। ਆ ਹੁਣ ਕਬੂਤਰਬਾਜੀ ਸਟਾਰਟ ਆ, ਗੁੱਡੀਆਂ ਦਾ ਕੰਮ ਹੋ ਗਿਆ ਖਤਮ ਤੇ ਕਬੂਤਰਾਂ ਦਾ ਹੋ ਗਿਆ ਜੋ ਸਟਾਰਟ। ਉਹ ਦੂਜੇ ਬੰਨੇ ਬੰਨੇ ਹੀ ਉਹਦੇ ਵਿਚਲੇ ਹੈਂ, ਇੱਕ ਬੰਨੇ ਬੰਨੇ ਇਹਨਾਂ ਨੂੰ।
ਦੋਵੇਂ ਪਾਸੇ।
ਨਾ ਨਾ, ਇੱਕ ਬਾਹਰਲੇ ਤਿੰਨ ਨਹੀਂ,
ਆਹ ਖੋਲੇ।
ਦੋਵੇਂ ਬੰਨੇ ਖੁੱਲੇ ਆ।
ਉਹਦੇ ਨਹੀਂ ਜਾਣਾ ਉਹਨੇ।
ਨਹੀਂ ਜਾਣਾ ਇਹਨੇ ਮਾਮਾ, ਕਿੱਥੇ ਜਾਣਾ? ਇੰਨੇ ਚਿਰ ਦਾ ਪੰਜ ਮਹੀਨੇ ਦੇ ਦਾਣੇ ਖਾਦੇ ਇਹਨੇ, ਤੇ ਜੇ ਜੇ ਹੁਣ ਵੀ ਚੱਲ ਜੂਗਾ ਤੇ ਫਿਰ ਫਾਇਦਾ ਕੀ ਇਹਦਾ? ਉਹ ਨਵਾਂ ਕਬੂਤਰ ਜਿਹੜਾ ਫੜਿਆ ਖੋਲਿਆ ਤੁਹਾਨੂੰ ਕਿਹਾ, ਉਹ ਗਿਆ ਜੋ। ਮੈਂ ਨਵੇਂ ਉਡਾਉਣ ਦਿਆ ਨਾਲ ਬੱਚਿਆਂ ਨੂੰ। ਆ ਉੱਡਦੀ ਨਹੀਂ ਆੜੀ ਆ, ਆ ਗਈ ਜਿਹੜੀ। ਡਾ ਕਰੇ ਵੀ ਖਿੱਚ ਕੇ ਇਹਨਾਂ ਨੂੰ ਦਿਆ ਕਰ ਇਹਨਾਂ ਦੇ ਸੁੱਟ। ਓਏ ਉਹ ਕਬੂਤਰ ਕੱਟਿਆ ਥੱਲੇ ਲਾ ਉੱਤੋਂ, ਉਹ ਉੱਤੇ ਬੈਠੇ ਬੰਨੇ ਤੇ।
ਨਹੀਂ ਲਾਈਏ ਭਜਾਈਏ।
ਨਹੀਂ, ਇਹਨਾਂ ਨੇ ਕਿੱਥੇ ਜਾਣਾ। ਉਹ ਲਓ ਜੀ, ਬੱਗਾ ਕਬੂਤਰ ਵੀ ਨਵਾਂ ਖੋਲਿਆ। ਓਏ ਆ ਆਪਣੀ ਬਹਿ ਗਈ ਜਾਲ ਤੇ।
ਮੈਂ ਖਾ ਕੱਟਤੀ।
ਰੱਬ ਟੁੱਟਦੀ ਨੂੰ ਸੁਣਦੀ ਕਹਿੰਦੀ ਹਾਲੇ ਸਾਰਾ ਦਿਨ ਬਾਹਰ ਹੀ ਦੇ।
ਤੇ ਕੱਟਣੀ ਨਹੀਂ ਯਾਰ, ਸਗੋਂ ਇੱਧਰ ਛੱਡ ਦਿੰਦਾ,
ਪਰੀਆਂ ਕੱਟੀਆਂ
ਰਹਿਣ ਦਿੰਦਾ।
ਉੱਠਣਾ ਹੀ
ਨਹੀਂ, ਆ ਜਾਂਦੇ ਆ ਜਾਂਦੇ।
ਆ ਉੱਠਣਾ ਹੀ ਸਾਰੇ ਬਾਹਰ ਕੱਢ
ਬਾਕੀ ਤੇ ਸੁਰਖਾ ਤੇ ਆ ਗਿਆ ਵਾ।
ਬੱਗਾ ਧਿਆਨ ਰੱਖੀ ਹੁਣ
ਕਿੱਧਰ ਗਿਆ? ਕਿੱਥੇ ਬੱਗਾ? ਬਹਿ ਬੂ ਗਿਆ ਨਾ ਬੱਗਾ।
ਇਹ ਬੈਠ ਗਿਆ
ਕਿੱਧਰ ਗਿਆ? ਇੱਥੇ ਕਿਤੇ ਹੋਣਾ ਵਾ।
ਆ ਫਿਰਦਾ ਉਹ ਵਿਹੜੇ ਦਾ ਕਬੂਤਰ ਯਾਰ, ਉੱਤੋਂ ਹੀ ਪਰ ਖਲੋ ਜਾਂਦਾ।
ਕਿੱਥੇ ਆ? ਆਓ ਫਿਰਨ ਦਿਆ ਤੇ ਆ ਵਿਹੜੇ ਦਾ ਹੀ ਆ ਤੇ ਪਿੰਡੋਂ ਕਬੂਤਰ ਲਿਆਂਦਾ ਸੀ ਜਿਹੜਾ ਉਹ ਮਰੀਗਲ ਜੇ ਨੂੰ ਕੱਢ ਦੇ।
ਹੋ ਗਿਆ ਸਹੀ ਅੱਗੇ ਆਜੋ।
ਪੂਛ ਨਾਲ ਥੋੜਾ ਜਿਸਮ ਬਣਾ ਲੈਂਦਾ ਸੀ।
ਆ ਵਿਹੜੇ ਦਾ ਕਬੂਤਰ ਇਦਾਂ ਕਰਦਾ।
ਨੀਵੀਂ ਤਹਿ ਚ ਲੱਭਦਾ ਨਾ, ਨੀਵੀਂ ਦਾ ਉੱਤੇ ਕੋਠਾ ਬੜਾ ਨੀਵਾਂ ਸੀ ਉਹਨਾਂ ਦਾ ਜਿੱਥੋਂ ਲਿਆਂਦਾ।
ਆ ਜਾ ਆ ਆ ਆ ਆ
ਨਵਾਂ ਡਾਜ ਵੇਖ ਲਓ ਫਿਰਨ ਦਿਆ, ਘਰ ਨਹੀਂ ਅਜੇ ਲਾਗੇ ਲਾਗੇ ਗੇੜੇ ਛੱਡਣ ਦਿਆ। ਆਜੂ ਆਜੂ, ਕੋਈ ਨਹੀਂ ਹੁੰਦਾ ਇਹਨੂੰ ਕੀ।
ਆ ਜਾ।
ਲਓ ਇਹ ਅੰਨਾ ਹੋ ਗਿਆ। ਆੜੇ ਉਤਲੇ ਤਾਂ ਚੜਾਈ ਲੋ ਜਾ ਲੋ ਜਾ, ਬਹਿਣ ਲੱਗਾ ਚਬਾਰੇ ਤੈਨੇ ਬਹਿ ਜਾਣੇ। ਹਾਂ ਚੜਾ,
ਥੱਲੇ ਨਹੀਂ ਗੇਰ ਤੇ ਥੱਲੇ ਉਹਦਾ ਬਹਿ ਲਾ ਪਿਆ ਜਾ
ਜੇ ਜਾਲ ਤੇ ਪੈਰ ਲਾਉਂਦਾ ਤੇ ਆਜੂਗਾ। ਆ ਇਹਨਾਂ ਨੇ ਧੱਕੇ ਧੁੱਕੇ ਖਾ ਕੇ ਆਜੂਗਾ ਆਜੂ।
ਕੀ ਆਉਂਦਾ
ਲਓ ਲਓ ਲਓ, ਹਾਂ ਫੁੱਲ ਮਾਹੌਲ ਚਲ ਆ ਗਿਆ। ਬਹਿ ਜਾਣਾ ਨੇ। ਉਹ ਚੜ ਗਿਆ ਤਾਂ ਵੀ ਆ ਖੋਲਿਆ ਜਿਹੜਾ ਉਹ ਵੀ ਤਾਂ ਚੜ ਗਏ।
ਉਹ ਨਹੀਂ ਪਾ
ਉਹ ਰਹਿਣ ਦੇ ਤੂੰ, ਤੂੰ ਤੇ ਗੁਰਗਾ ਜ਼ਿਆਦਾ ਹੀ ਖਿੱਚ ਕਰਨਾ, ਛੱਡ ਦੇ ਛੋਟੀ ਆ ਜਿਹੜਾ ਚੱਲ ਜੇ ਚੱਲ ਜੇ। ਆ ਆਈ ਨਹੀਂ ਟੈਨਸ਼ਨ ਲੈ ਨਾ ਤੂੰ। ਉਹ ਚੱਲ ਗਈ ਬੋਬੀ ਵੱਲ, ਉਹ ਚੱਲ ਗਏ ਬੋਬੀ ਵੱਲ। ਆ ਜਾਊਗਾ ਯਾਰ, ਕੁਝ ਨਹੀਂ ਹੁੰਦਾ। ਇੰਨੀ ਮਾਈ ਕਾਹਦੀ ਟੈਨਸ਼ਨ ਲੈਣੀ ਦੱਸ। ਜਿੰਨੇ ਜਾਣਾ ਉਹਨੇ ਚੱਲ ਜਾਣਾ, ਜਿਹਨੂੰ ਬੰਨ ਕੇ ਰੱਖਾਂਗੇ ਉਹਨੇ ਨਹੀਂ ਜਾਣਾ। ਨਜ਼ਾਰੇ ਲੈਣ ਅਸੀਂ ਤੇ ਡਾਉਣੇ ਆ, ਜਿਹੜਾ ਜਾਵੇ ਜਾਵੇ। ਆ ਜਾਊਗਾ ਆਪੇ ਧੱਕੇ ਧੁੱਕੇ ਖਾ ਕੇ। ਐਡੀ ਛੇਤੀ ਚੱਲ ਜੂਗਾ ਤੇ ਫਿਰ ਕੀ ਫਾਇਦਾ ਇਹਦਾ। ਇੰਨੇ ਮਹੀਨਾ ਦੋ ਮਹੀਨੇ ਦਾਣਾ ਖਾਧਾ ਇਹਨੇ ਤੇ ਮੈਂ ਹੁਣੇ ਵੀ ਚੱਲ ਜੂਗਾ ਤੇ ਫਿਰ ਇਹਦਾ ਕੀ।
ਆ ਲੱਗ ਗਿਆ ਜਾ
ਓਏ ਉਧਰ ਚੱਲ ਗਿਆ, ਮੈਂ ਪਰੇ ਹੋ ਗਿਆ, ਆਵੇ ਆ ਗਿਆ, ਫੇਰ ਆ ਗਿਆ ਕਿ ਨਹੀਂ?
ਆ
ਆ ਆਣਾ ਇਹਨੇ ਯਾਰ, ਇੱਥੇ ਹੀ ਆਉਣਾ ਇਹਨੇ, ਕਿਤੇ ਨਹੀਂ ਜਾਣਾ ਇਹਨੇ। ਆ ਜਾਊਗਾ ਆਪੇ। ਆੜਾ ਨਵਾਂ ਬੰਨਿਆ, ਬੰਨੇ ਤੇ ਵੀ ਬਹਿ ਗਿਆ ਜੀ। ਆ ਲਓ ਵੇਖ ਲਓ, ਇੱਧਰ ਵੇਖੋ ਗੁੜਕਣ ਦਿਆ। ਦਲੇਰੀਆਂ ਵੇਖੋ ਸਾਡੀਆਂ, ਹੁਣੇ ਬੰਨਿਆ ਤੇ ਹੁਣੇ ਖੋਲ ਦੇਣਾ ਸੀ। ਉਹ ਚੱਲ ਗਿਆ ਉਹ ਕਿੰਗਰਾ ਚ
ਉਹਦਾ ਕਾਲਾ ਬੱਚਾ ਵੇ
ਕਾਲਾ ਤੇ ਆ ਬੈਠਾ।
ਇਹ ਡੋਰ ਜ਼ਿਆਦਾ
ਨਹੀਂ, ਉਹ ਜਾਚੀ ਨਾਲ ਬੱਚਾ ਬਹਿ ਗਿਆ ਵੇ। ਉਹ ਜਾਚੀ ਨਾਲ ਬੱਚਾ ਕਿੱਧਰ ਗਿਆ?
ਆਹ ਤੇ ਤਾਂ ਜ਼ਿਆਦਾ
ਨਹੀਂ, ਆਹ ਜਿਹੜਾ ਉੱਤੇ ਉੱਡਣ ਦੇ ਜਾਚੀ ਨਾ
ਉਹ ਆ ਗਿਆ ਕਿ ਨਹੀਂ ਕਰ
ਆ ਜਾਣਾ ਇਹਨੇ, ਇੱਥੇ ਹੀ ਆਉਣਾ ਇਹਨੇ, ਇਹਨੇ ਕਿੱਥੇ ਜਾਣਾ? ਸਾਰੇ ਇੱਥੇ ਹੀ ਆਉਂਦੇ ਕਬੂਤਰ। ਕੱਲ ਉੱਡਿਆ ਨਹੀਂ, ਗੇੜੇ ਗੂੜੇ ਮਾਰੇ ਨੇ। ਨਹੀਂ, ਹੁਣ ਆਹ ਜਿਹੜਾ ਬੱਚਾ ਉੱਡਣ ਦਿਆ, ਇਹ ਕਿਹੜਾ ਜਾਚੀ ਨਾ ਵਾ ਕਿ ਦੂਜਾ ਕਾਲੀ ਆ?
ਕਾਲੀ ਕਾਲੀ ਗਾਜੇ ਇਹ ਜਾ ਰਹੀ
ਜਾਚੀ ਨਾ ਕਿੱਧਰ ਗਿਆ?
ਕਹਿੰਦਾ ਯਾਰ
ਆ ਜਾ ਆ ਜਾ ਆ ਜਾ ਆ ਜਾ। ਆ ਗਿਆ, ਆ ਗਿਆ ਮਗਰ ਜਾਲ ਦੇ ਆਹ ਨਿਕਲਿਆ ਜੋ, ਇਹ ਆ ਗਿਆ ਜੋ।
ਆ ਗਿਆ
ਆ ਲੋ, ਆ ਲੋ, ਸਿੱਧਾ ਹੀ ਬਹਿਣ ਲੱਗਾ। ਆ ਲੋ, ਆ ਲੋ ਵੀ
ਕੀ ਬੈਣਾ
ਇਹਨੇ ਵਿੱਚ ਹੀ ਬਹਿਣਾ, ਭੈਣ ਚੋਦ ਨੇ ਵਿੱਚ ਹੀ ਬਹੂਗਾ।
ਮੈਂ ਵੀ ਗਿਆ
ਲੋ ਉਹ ਭੈਣ ਹੀ ਆਉਣਿਆ, ਉਹ ਖੱਚਰ ਦੇ ਆ ਬੱਚਿਆ, ਉਹਨੇ ਜਾਲ ਤੇ ਨਹੀਂ ਪੈਰ ਲਾਏ, ਇਹਨੇ ਇੱਥੋਂ ਹੀ ਉੱਡਣਾ ਤੇ ਇੱਥੇ ਬਹਿਣਾ ਹੀ ਇਹਨੇ। ਇੱਧਰ ਦੇਖੋ ਹੁਣ ਹੰਬ ਗਿਆ ਅੱਜ ਹੁਣ। ਲਓ ਇਹ ਇਹ ਇਸੇ ਕਰਕੇ ਮਲਵਈ ਵਾਲੇ ਲੋਕ ਮਲਵਈਆਂ ਦੇ ਦੇਸੀ ਚ ਕਹਿੰਦੇ ਜੀ, ਇਹ ਜਿੱਥੋਂ ਉੱਡਦੇ ਉੱਥੇ ਹੀ ਆਉਂਦੇ ਆ। ਥੱਲੋਂ ਤੋਂ ਉਡਾਇਆ ਇਹਨੂੰ ਨਾਲ ਉੱਤ।
ਇੱਕ ਚਿੱਟਾ ਤੇ ਇੱਕ ਖੱਟੀ ਅੱਖ ਦੋਵੇਂ ਬਾਕੀ ਕਾਲੇ ਪਰ
ਹੂੰ ਬਹੁਤ ਮੈਂ ਥੱਲੋਂ ਉੱਡਿਆ ਤੇ ਥੱਲੇ ਹੀ ਆਇਆ ਸੀ। ਹੰਬ ਗਿਆ ਹੀ ਹੁਣ, ਹੰਬ ਕੇ ਬੈਠਾ ਹੀ,
ਦੋ ਬੱਚੇ ਕਬੂਤਰ ਹੁਣ ਫੜ ਫੜ
ਹੰਬ ਗਿਆ ਹੀ ਹੁਣ ਛੇਤੀ ਹੰਬ ਗਿਆ ਕਬੂਤਰ। ਵੇਖ ਲੈ ਹੁਣ ਧੁੱਪ ਸੇਕਣ ਦਿਆ ਅੱਜ। ਡੱਬੇ ਨੇ ਉਹਨੂੰ ਜੀਣ ਹੀ ਨਹੀਂ ਦੇਣਾ। ਹੈ ਇਹ ਪੱਠਾ ਲੱਗਦਾ ਏ ਲੋੜ।
ਸਹੀ ਆ।
ਇਹ ਇਹਨੇ ਇਹ ਜੋੜੇ ਲੱਗਾ ਵਾ। ਕਿੱਥੇ ਉਹ ਜਾਚੀ ਨਾ ਬੱਚਾ?
ਉਹ ਬਈ
ਨਹੀਂ ਤਾਂ ਕਿੱਥੇ ਲੱਗ ਗਿਆ ਮਾਮਾ ਉਹ ਗਾੜੀ ਇੰਨਾ ਆਈ ਆ ਥੋੜਾ ਵਾ।
ਆ ਇਹੋ ਹੀ
ਇਹ ਜਾਚੀ ਨਾ ਥੋੜਾ, ਇਹ ਤਾਂ ਕਰਾਸ਼ ਵੀ ਨਹੀਂ ਆ।
ਕਰਾਸ਼ਨ ਦੀ ਤੇ ਉਹ ਜਿਹੜੀ ਆਈ ਆ
ਆ ਜਾ ਆ
ਪੂਰਾ ਬੈਂਦੀ ਨਹੀਂ ਪਾ
ਨਾ ਪਰ ਨਹੀਂ ਬੰਨਣੇ ਸੋ ਰਹਿਣ ਦਿੰਦਾ ਮੈਂ, ਪਰ ਨਹੀਂ ਸੋ ਬੰਨਣੇ, ਪਰ ਰਹਿਣ ਦਿੰਦਾ ਸੋ ਏਦਾਂ ਹੀ ਕਰਨ ਦਿੰਦਾ ਨਹੀਂ।
ਇਦਾਂ ਤੁਹਾਨੂੰ ਵਿਖਾਇਆ ਕਰਦੇ ਸ਼ੌਂਕ ਲਾਈਵ 'ਚ, ਵੀਡੀਓ ਬਣਾਇਆ ਕਰਾਂਗੇ। ਹੰਬ ਕੇ ਬੈਠਾ ਹੀ ਹੁਣ ਸਾਹ ਲੈ ਜਾਂਦੇ। ਇਹ ਇਹਨੂੰ ਇੱਕ ਵਾਰੀ ਜਾਲ ਦੇ, ਇਹਨੇ ਜਾਲ ਦੀ ਬਹਿਣ ਦੀ ਆਦਤ ਪੈ ਗਈ ਨਾ ਇਹਨੂੰ, ਫੇਰ ਇਹਨੇ ਫੇਰ ਫੇਰ ਨਹੀਂ ਇਹਨੇ ਜਾਣਾ। ਜਾਣਾ ਤੇ ਹੁਣ ਵੀ ਫੇਰ ਤੁਰ ਕੇ ਆ ਹੀ ਗਿਆ ਇੱਥੋਂ ਲਾਗੋਂ, ਕਿੱਥੋਂ ਕਿੱਥੋਂ ਉਹ ਟਾਵਰ ਲਾ ਕੇ ਚਲ ਗਿਆ। ਸ਼ਹਿਰ ਦੇ ਵਿੱਚ ਕਬੂਤਰ ਪੱਕਾ ਕਰਨਾ ਬੜਾ ਔਖਾ। ਇਹਨਾਂ ਵਿੱਚੋਂ ਕਾਫੀ ਕਬੂਤਰ ਸੇਲ ਹੈਗੇ ਆ। ਸਾਡਾ ਗਰੁੱਪ ਹੈਗਾ ਜੋ ਸੇਲ ਵਾਲਾ, ਉਹਦੇ 'ਚ ਐਡ ਹੋਊ। YouTube ਤੇ ਵੀ ਲਿੰਕ ਪਾ ਦਾਂਗੇ, ਫੇਸਬੁੱਕ ਤੇ ਵੀ ਪਾਇਆ ਵਾ।